ਵਜ਼ਨਦਾਰ ਕਹੀਆਂ ਨੇ।
ਦੱਸੋ।
ਤੇ ਜਿਹੜੀਆਂ ਹਾਂ ਜਿਹੜੀਆਂ ਗੱਲਾਂ ਉਹਨੇ ਕਹੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਉਹ ਮਤਲਬ ਉਹ ਕੋਈ ਜ਼ਰੂਰੀ ਨਹੀਂ ਹੈ ਵੀ ਉਹ ਕਿਸੇ ਇੱਕ ਬੰਦੇ ਦੇ ਉੱਤੇ ਲਾ ਕੇ ਹੀ ਕੀਤੀ ਗਈ ਹੈ। ਉਹਨੇ ਸਭ ਤੋਂ ਵੱਡੀ ਗੱਲ ਕੀਤੀ ਹੈ ਨਜਾਇਜ਼ ਪਰਚਿਆਂ ਦੀ।
ਠੀਕ ਹੈ। ਹਾਂਜੀ।
ਕਹਿੰਦੇ ਵੀ ਜਿਹੜਾ ਨਜਾਇਜ਼ ਪਰਚਿਆਂ ਦਾ ਪ੍ਰਚਲਨ ਹੋ ਗਿਆ ਨਾ, ਇਹ ਮਤਲਬ ਅਸੀਂ ਵੀ ਕਰੇ ਨੇ, ਹੁਣ ਵਾਲੇ ਵੀ ਕਰ ਰਹੇ ਨੇ, ਪਹਿਲਾਂ ਅਕਾਲੀਆਂ ਨੇ ਵੀ ਕਰੇ ਨੇ।
ਜੀ ਜੀ ਜੀ, ਸਹੀ ਗੱਲ।
ਮਤਲਬ ਇਹਦੇ ਚ ਤੇਈ, ਚੌਵੀ, ਛੱਬੀ ਦੇ ਪਰਚੇ ਵੀ ਆ ਜਾਂਦੇ ਨੇ, ਤਿੰਨ ਸੌ ਸੱਤ ਦੇ ਪਰਚੇ ਵੀ ਆ ਜਾਂਦੇ ਨੇ, ਕਿਸੇ ਨੂੰ ਕਿਸੇ ਮਰਡਰ ਕੇਸ ਦੇ ਵਿੱਚ ਇਨਵੋਲਵ ਕਰਵਾ ਦੇਣਾ, ਮਤਲਬ ਇਸ ਤਰ੍ਹਾਂ ਦੇ ਕਈ ਕੇਸ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਆਮ ਪਬਲਿਕ ਨੂੰ ਫਸਾਇਆ ਜਾਂਦਾ ਤੇ ਬਾਅਦ ਦੇ ਵਿੱਚ ਉਸ ਬੰਦੇ ਨੂੰ ਸਜ਼ਾ ਵੀ ਹੋ ਸਕਦੀ ਹੁੰਦੀ ਹੈ, ਬਰੀ ਵੀ ਹੋ ਸਕਦਾ ਹੁੰਦਾ, ਉਹ ਤਾਂ ਗਾਂਹ ਮਾਨਯੋਗ ਕੋਰਟਾਂ ਦਾ ਕੰਮ ਹੁੰਦਾ ਵੀ ਇਸ ਚੀਜ਼ ਦਾ ਹੱਲ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਕੋਈ ਆਈਓ ਨੇ ਪਰਚਾ ਦਰਜ ਕਰਤਾ ਕਿਸੇ ਤੇ, ਜੇ ਉਹ ਪਰਚੇ ਦੇ ਵਿੱਚ ਬਰੀ ਹੋ ਜਾਂਦਾ ਪਰਚਾ, ਉਹ ਬੰਦਾ ਤਿੰਨ ਮਹੀਨੇ ਜਾਂ ਛੇ ਮਹੀਨੇ ਅੰਦਰ ਲਾਇਆ, ਤਾਂ ਆਈਓ ਦੀ ਜਿਹੜੀ ਤਨਖਾਹ ਹੈ ਅਸੀਂ ਪੰਜ ਸਾਲ ਕੱਟਾਂਗੇ ਉਸ ਦੀ, ਤੇ ਨਾਲ ਸੰਵਿਧਾਨ ਦੇ ਮਤਲਬ ਵਿਧਾਨ ਸਭਾ ਦੇ ਵਿੱਚ ਅਸੀਂ ਇਹ ਮਤਾ ਪਾਸ ਕਰਕੇ ਕਾਨੂੰਨ ਬਣਾਵਾਂਗੇ ਇਸ ਤਰ੍ਹਾਂ ਤਾਂ ਕਿ ਲੋਕਾਂ ਦੇ ਨਾਲ ਜ਼ਿਆਦਤੀ ਨਾ ਹੋਵੇ।
ਜੀ। ਜੀ ਠੀਕ ਹੈ। ਹਾਂਜੀ। ਜੀ। ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਇਹ ਸਰਕਾਰ ਨਹੀਂ ਬਣੀ, ਚਲੋ ਬਣ ਵੀ ਸਕਦੀ ਹੈ, ਪਰ ਰਾਜਾ ਵੜਿੰਗ ਵੱਲੋਂ ਇੱਕ ਸ਼ੋਸ਼ਾ ਛੱਡਿਆ ਗਿਆ।
ਜਿਹੜਾ
ਦੇਖੋ, ਇਹੀ ਗੱਲਾਂ ਪਹਿਲਾਂ ਭਗਵੰਤ ਮਾਨ ਸਾਹਿਬ ਕਰਦੇ ਸੀ, ਪਰ ਉਹ ਕਰ ਰਹੇ ਨੇ, ਅਸੀਂ ਮੰਨਦੇ ਹਾਂ, ਪਰ ਉਹ ਗਤੀ ਨਹੀਂ ਫੜੀ ਭਗਵੰਤ ਮਾਨ ਜੇ ਫੜਨੀ ਚਾਹੀਦੀ, ਕਿਉਂਕਿ ਸਾਲ ਭਗਵੰਤ ਮਾਨ ਜੀ ਕੋਲ ਰਹਿ ਗਿਆ। ਕੀ ਰਾਜਾ ਵੜਿੰਗ ਲੋਕਾਂ ਨੂੰ ਆਪਣੇ ਖਿੱਚਣ ਲਈ ਐਜਾ ਬਿਆਨ ਤਾਂ ਨਹੀਂ ਦੇ ਰਹੇ?
ਦੇਖੋ ਜੀ, ਇਹ ਸਿਆਸਤ ਤੋਂ ਪ੍ਰੇਰਿਤ ਵੀ ਹੋ ਸਕਦਾ, ਲੋਕਾਂ ਲੋਕ ਇਹਨਾਂ ਗੱਲਾਂ ਤੋਂ ਪੀੜਤ ਵੀ ਹੈਗੇ ਨੇ।
ਜੀ ਹਾਂ।
ਲੋਕ ਇਹ ਕਿਉਂਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹਨਾਂ ਨੇ ਲੋਕਾਂ ਦੀ ਨਬਜ ਫਰੋਲਣੀ ਹੁੰਦੀ ਹੈ, ਵੀ ਲੋਕਾਂ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਧਰ ਕੇ ਦੇਖਣਾ ਹੁੰਦਾ ਵੀ ਇਹਨਾਂ ਨੂੰ ਕਿੰਨਾ ਕੁ ਤਕਲੀਫ ਹੈ, ਉਹਦੇ ਬਾਰੇ ਬਿਆਨ ਦੇਣਾ ਹੁੰਦਾ। ਇਸੇ ਚੀਜ਼ ਨੂੰ ਹੀ ਮਤਲਬ ਸਮਝਦਾਰੀ ਦੀ ਸਿਆਸਤ ਕਿਹਾ ਜਾਂਦਾ, ਤਾਂ ਕਿ ਲੋਕਾਂ ਤੋਂ ਵੋਟਾਂ ਨੇ ਜਿਹੜੀਆਂ ਉਹ ਇਸ ਤਰੀਕੇ ਦੇ ਨਾਲ ਲਈਆਂ ਜਾ ਸਕਣ। ਇਹ ਤਾਂ ਹਰ ਇੱਕ ਪਾਰਟੀ ਵੀ ਕਰਦੀ ਹੈ ਔਰ ਕਰਨਾ ਵੀ ਚਾਹੀਦਾ ਹੈ।
ਜੀ।
ਜੇ ਲੋਕ ਭਲਾਈ ਦਾ ਕੋਈ ਕਾਨੂੰਨ ਬਣਾਉਣ ਵਾਸਤੇ ਕਹਿੰਦਾ, ਕੋਈ ਮਾੜੀ ਗੱਲ ਨਹੀਂ ਹੈ। ਮਤਲਬ ਹੁਣ ਸਰਕਾਰਾਂ ਨੇ ਜਿਹੜੀਆਂ ਇਹ ਵੀ ਲੋਕ ਭਲਾਈ ਦੇ ਕਾਨੂੰਨ ਬਣਾ ਸਕਦੀਆਂ ਨੇ। ਪਹਿਲਾਂ ਵਾਲਿਆਂ ਨੇ ਜਿਹੜੇ ਦੂ ਵੀ ਪਹਿਲਾਂ ਸੀਗੇ, ਉਹਨਾਂ ਨੇ ਮਤਲਬ ਇਹਨਾਂ ਗੱਲਾਂ ਵਾਲੇ ਪਾਸੇ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਲੋਕ ਉਹਨਾਂ ਨਾਲੋਂ ਪਹਿਲਾਂ ਅਕਾਲੀਆਂ ਨਾਲੋਂ ਟੁੱਟ ਗਏ, ਫਿਰ ਕਾਂਗਰਸ ਨਾਲੋਂ ਟੁੱਟ ਗਏ, ਤੇ ਲੋਕਾਂ ਦੇ ਵਿੱਚ ਹੁਣ ਵੀ ਕਾਫੀ ਨਿਰਾਸ਼ਤਾ ਪਾਈ ਜਾ ਰਹੀ ਹੈ।
ਸਹੀ ਗੱਲ ਹੈ। ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਅੱਜ ਲੁਧਿਆਣੇ ਦੇ ਦੱਸ ਰਹੇ ਬਿਆਨ ਦਿੱਤਾ ਗਿਆ ਹੈ, ਠੀਕ ਹੈ, ਸਿਆਸਤ ਤੋਂ ਪ੍ਰੇਰਿਤ ਵੀ ਹੋ ਸਕਦਾ ਹੈ, ਪਰ ਲੁਧਿਆਣਾ ਦੇਖੋ ਕਾਂਗਰਸ ਦਾ ਗੜ੍ਹ ਹੈ, ਅਸੀਂ ਮੰਨਦੇ ਹਾਂ, ਤੇ ਰਾਜਾ ਵੜਿੰਗ ਦੀ ਛਵੀ ਬਹੁਤ ਵਧੀਆ ਹੈ। ਤੁਹਾਨੂੰ ਲੱਗਦਾ ਰਾਜਾ ਵੜਿੰਗ ਸਾਰਾ ਕੁਝ ਚਾਹੁੰਦੇ ਨੇ ਵੀ ਜੇਕਰ ਕੱਲ੍ਹ ਨੂੰ ਸਰਕਾਰ ਉਹਨਾਂ ਦੀ ਆਉਂਦੀ ਹੈ ਤਾਂ ਉਹ ਮੁੱਖ ਮੰਤਰੀ ਦੇ ਵੱਡੇ ਦਾਅਵੇਦਾਰ ਵੀ ਨੇ, ਹਾਲਾਂਕਿ ਚੰਨੀ ਸਾਹਿਬ ਵੀ ਉਹਨਾਂ ਦੇ ਸਾਹਮਣੇ ਬੈਠੇ ਨੇ, ਪਰ ਇਹ ਕੀ ਇਹ ਦਿਖਾਵਾ ਤਾਂ ਨਹੀਂ ਕਰ ਰਹੇ?
ਦੇਖੋ ਜੀ, ਹਾਂ ਦੇਖੋ, ਜਿਹੜਾ ਮੁੱਖ ਮੰਤਰੀ ਦਾ ਕੈਂਡੀਡੇਟ ਕੌਣ ਹੈ, ਉਹ ਤਾਂ ਆਉਣ ਵਾਲੇ ਸਮੇਂ ਭਵਿੱਖ ਦੇ ਗਰਭ ਚ ਹੈ ਹਜੇ ਵੀ ਕਿਹਨੂੰ ਮਤਲਬ ਕਾਂਗਰਸ ਪਾਰਟੀ ਐਲਾਨ ਕਰਦੀ ਹੈ, ਇਹ ਤਾਂ ਬਾਅਦ ਦੀ ਗੱਲ ਹੈ।
ਜੀ ਜੀ
ਉਦੋਂ ਪਹਿਲਾਂ ਤਾਂ ਚੋਣਾਂ ਚੋਣਾਂ ਤੋਂ ਪਹਿਲਾਂ ਐਲਾਨ ਕਰਦੇ ਆ ਜਾਂ ਕਹਿਣ, ਮਤਲਬ ਰੰਧਾਵਾ ਸਾਹਿਬ ਨੇ ਤਾਂ ਇੱਕ ਬਿਆਨ ਦਿੱਤਾ ਸੀ ਵੀ ਅਸੀਂ ਬਿਨਾਂ ਲਾੜੇ ਤੋਂ ਬਰਾਤ ਲੈ ਕੇ ਚੱਲਾਂਗੇ।
ਜੀ
ਉਹਨਾਂ ਦਾ ਮਤਲਬ ਸੀ ਵੀ ਸੀਐਮ ਦਾ ਕੈਂਡੀਡੇਟ ਹੈ ਜਿਹੜਾ, ਉਹਦਾ ਐਲਾਨ ਨਹੀਂ ਕਰਦੇ, ਅਸੀਂ ਬਿਨਾਂ ਐਲਾਨ ਕੀਤੇ ਹੀ ਚੋਣ ਲੜਾਂਗੇ।
ਹਾਂ
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਗੱਲ ਕਰ ਜਿਹੜੇ ਮਤਲਬ ਇਸ ਤਰ੍ਹਾਂ ਦੇ ਬਿਆਨ ਨੇ ਜਾਂ ਇਸ ਤਰ੍ਹਾਂ ਦੀ ਸੋਚ ਹੈ, ਚਲੋ ਇੱਕ ਸੋਚ ਤਾਂ ਪੈਦਾ ਹੋਈ ਨਾ, ਇਹ ਤਾਂ ਲੋਕਾਂ ਨੂੰ ਪਤਾ ਲੱਗਿਆ, ਰਾਜਨੀਤਿਕ ਲੋਕਾਂ ਨੂੰ ਵੀ ਪਤਾ ਲੱਗਿਆ ਵੀ ਲੋਕਾਂ ਦੇ ਉੱਤੇ ਜਿਹੜਾ ਨਜਾਇਜ਼ ਪੁਲਿਸ ਦਾ ਡੰਡਾ ਚੱਲਦਾ ਉਹ ਕੋਈ ਰਾਜਨੀਤਿਕ ਪਾਰਟੀਆਂ ਕਰਕੇ ਉਹ ਰੁਕਣਾ ਚਾਹੀਦਾ।
ਹਾਂ ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਨੌਜਵਾਨਾਂ ਉੱਪਰ ਜਿਹੜੇ ਜਾਲੀ ਝੂਠੇ ਪਰਚੇ ਪਾਏ ਜਾ ਰਹੇ ਨੇ, ਬਦਨਾਮ ਆਪਣੇ ਹੀ ਲੀਡਰ ਪੰਜਾਬ ਨੂੰ ਕਰ ਰਹੇ, ਕੋਈ ਬਾਹਰਲਾ ਨਹੀਂ ਕਰ ਰਿਹਾ।
ਹਾਂਜੀ, ਫਿਰ ਇਹੀ ਤਾਂ ਗੱਲ ਕਰੀ ਜਾਂਦੇ ਜੀ। ਹੁਣ ਤੁਸੀਂ ਲਾਓ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਫੇਰ ਉਹ ਗੱਲ ਆ ਜਾਂਦੀ ਹੈ ਵੀ ਸ਼ਰਾਬ ਦੇ ਨਾਲ ਦੁਨੀਆ ਦੇ ਉੱਤੇ ਤੀਹ ਲੱਖ ਮੌਤਾਂ ਹੁੰਦੀਆਂ ਨੇ ਇੱਕ ਸਾਲ 'ਚ,
ਹਾਂਜੀ ਹਾਂ, ਸਹੀ ਗੱਲ ਹੈ।
ਤੇ ਜੇ ਪੰਜਾਬ ਦਾ ਐਸਟੀਮੇਟ ਲਾਈਏ ਤਾਂ ਪੰਦਰਾਂ ਹਜ਼ਾਰ ਬੰਦਾ ਦੀ ਮੌਤ ਹੁੰਦੀ ਹੈ ਪੰਜਾਬ ਦੇ ਵਿੱਚ ਸ਼ਰਾਬ ਨਾਲ।
ਪਰ ਡਾਕਟਰ ਸਾਹਿਬ, ਸਰਕਾਰ ਤਾਂ ਕਹਿੰਦੀ ਉਹ ਨਸ਼ਾ ਹੀ ਨਹੀਂ ਹੈ ਨਾ।
ਫਿਰ ਉਹ ਮੌਤਾਂ ਤਾਂ ਹੁੰਦੀਆਂ ਨੇ ਨਾ, ਗੱਲ ਤਾਂ ਇਹ ਹੈ ਵੀ ਮੌਤਾਂ ਚਾਹੇ ਨਸ਼ਾ ਹੈ ਚਾਹੇ ਉਹਦਾ ਗੁੜ ਹੈ, ਮਤਲਬ ਮੌਤਾਂ ਜਿਹੜੀ ਚੀਜ਼ ਨਾਲ ਮੌਤਾਂ ਹੁੰਦੀਆਂ ਉਹਨੂੰ ਆਪਾਂ ਗੈਰ ਕਹਿ ਸਕਦੇ ਹਾਂ, ਜਿਹਦੀਆਂ ਜਿਹੜੀ ਮਤਲਬ ਰੋਜ਼ਾਨਾ ਤੀਹ ਤੋਂ ਪੈਂਤੀ ਮੌਤਾਂ ਪੰਜਾਬ ਦੇ ਵਿੱਚ ਸ਼ਰਾਬ ਨਾਲ ਹੁੰਦੀਆਂ ਨੇ।
ਹਾਂ ਹਾਂਜੀ, ਸਹੀ ਕਹਿ ਰਹੇ ਹੋ ਤੁਸੀਂ,
ਤੇ ਇਸ ਇਹਨਾਂ ਚੀਜ਼ਾਂ ਵੱਲ ਥੋੜਾ ਜਿਹਾ ਧਿਆਨ ਮੰਗਦਾ, ਕਿਉਂਕਿ ਕੁਛ ਬੁੱਧੀਜੀਵੀ ਲੋਕ ਨੇ ਜਿਹੜੇ ਇਹਨਾਂ ਗੱਲਾਂ ਵਾਲੇ ਪਾਸੇ ਧਿਆਨ ਕਰਦੇ ਨੇ, ਉਸ ਲੋਕ ਤਾਂ ਮਤਲਬ ਇਕੱਲੀ ਜੈ ਜੈਕਾਰਾਂ ਕਰਕੇ ਹੀ ਉਹ ਕਰਨਾ ਚਾਹੁੰਦੇ ਆ। ਗੱਲ ਕਰ ਵੀ ਜਿਹੜੇ ਨੌਜਵਾਨਾਂ ਦਾ ਪ੍ਰਚਲਨ ਹੈ, ਨੌਜਵਾਨ ਰੋਜ਼ਾਨਾ ਤਿੰਨ ਸੌ ਮੁੰਡਾ ਜਹਾਜ਼ ਚੜ੍ਹਦਾ, ਉਹ ਰੋਜ਼ਾਨਾ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸਤਾਨਵੇਂ ਹਜ਼ਾਰ ਲਗਭਗ ਮੁੰਡਾ ਜਿਹੜਾ ਪੰਜਾਬ ਦਾ ਉਹ ਬਾਹਰ ਵਗ ਗਿਆ।
ਸਹੀ ਹੈ। ਹਾਂਜੀ ਹਾਂ।
ਜੇ ਆਪਾਂ ਹਿਸਾਬ ਲਾਈਏ ਤਾਂ ਬਾਰਾਂ ਅੱਠ ਛਿਆਨਵੇਂ ਨੌ ਹਜ਼ਾਰ ਦੇ ਲਗਭਗ ਬਣਦਾ ਪਰ ਮੰਥ।
ਜੀ ਜੀ
ਤਿੰਨ ਸੌ ਰੋਜ਼ ਵਾਲੀ ਗੱਲ ਹੋ ਗਈ ਵੀ ਤਿੰਨ ਸੌ ਮੁੰਡਾ ਰੋਜ਼ ਜਹਾਜ਼ ਚੜ੍ਹਦਾ।
ਹਾਂ
ਫਿਰ ਮਤਲਬ ਕਹਿਣ ਦਾ ਜੇ ਆਪਾਂ ਉਹਨਾਂ ਨੂੰ ਕਹੀ ਉਹਨਾਂ ਨੂੰ ਕਿਸੇ ਹੋਰ ਗਲਤ ਚੀਜ਼ ਦੇ ਨਾਲ ਜੋੜ ਕੇ ਆਪਾਂ ਦੇਸ਼ ਨੂੰ ਆਪਦੇ ਨੂੰ ਬਦਨਾਮ ਕਰੀਏ, ਇਹ ਸਾਡੇ ਵਾਸਤੇ ਮਾੜੀ ਗੱਲ ਹੈ। ਨੌਜਵਾਨ ਜਾ ਰਿਹਾ, ਬਾਹਰ ਜਾ ਰਿਹਾ, ਮਤਲਬ ਇਹ ਨਹੀਂ ਹੈ ਵੀ ਕੋਈ ਨੌਜਵਾਨ ਮੌਤ ਦੇ ਮੂੰਹ 'ਚ ਜਾ ਰਿਹਾ।
ਜੀ
ਬਾਹਰ ਸਰਕਾਰਾਂ ਦੀਆਂ ਨਾਕਾਮੀਆਂ ਦੇ ਕਾਰਨ, ਸਰਕਾਰਾਂ ਕੋਲੇ ਰੁਜ਼ਗਾਰ ਦੇ ਸਾਧਨ ਨਹੀਂ, ਲੋਕਾਂ ਕੋਲੇ ਰੋਜੀ ਰੋਟੀ ਦਾ ਮਸਲਾ ਆ ਗਿਆ, ਲੋਕਾਂ ਕੋਲੇ ਪ੍ਰਾਪਰਟੀਆਂ ਘਟ ਗਈਆਂ, ਇਹ ਕਾਰਨ ਨੇ ਜਿਹੜੇ ਬਾਹਰ ਜਾਣ ਦੇ ਨੇ।
ਹਾਂ
ਉਸ ਥੋੜਾ ਜਿਹਾ ਕਰੇਜ ਬਣ ਗਿਆ ਇਹ ਵੀ ਬਾਹਰ ਜਾਣ ਦਾ, ਕਿਉਂਕਿ ਬਾਹਰਲੇ ਲੋਕ ਜਿਹੜੇ ਗਏ ਹੁੰਦੇ ਨੇ ਉਹ ਵੱਡੀਆਂ ਗੱਡੀਆਂ ਨਾਲ, ਵੱਡੀਆਂ ਕੋਠੀਆਂ ਨਾਲ ਫੋਟੋਆਂ ਖਿੱਚ ਕੇ ਜਦੋਂ ਫੇਸਬੁੱਕ ਤੇ ਪਾ ਦਿੰਦੇ ਨੇ ਨਾ, ਤਾਂ ਮਤਲਬ ਜਿਹੜਾ ਮੁੰਡਾ ਪਿੰਡ ਦੇ ਵਿੱਚ ਹੁੰਦਾ, ਉਹਦੇ ਅੰਦਰ ਵੀ ਇੱਕ ਲਾਲਸਾ ਪੈਦਾ ਹੋ ਜਾਂਦੀ ਹੈ। ਗੱਲ ਕਰੋ ਜਿਹੜੇ ਹਕੀਕਤ ਦੇ ਵਿੱਚ ਉੱਥੇ ਜਾ ਕੇ ਕੰਮ ਕਰਦੇ ਨੇ, ਕਿਹੜੇ ਕਾਰਖਾਨੇ 'ਚ ਕਰਦੇ ਨੇ, ਕਿਹੜੇ ਮਾਲ 'ਚ ਕਰਦੇ ਨੇ, ਕਿਹੜੇ ਪੰਪ ਤੇ ਕਰਦੇ ਨੇ, ਕਿੰਨੀ ਲੇਬਰ ਕਰਦੇ ਨੇ, ਉਹਦੀ ਫੇਸਬੁੱਕ ਦੇ ਉੱਤੇ ਫੋਟੋ ਨਹੀਂ ਪਾਉਂਦੇ ਤਾਂ ਕਿ ਵੀ ਪਿਛਲੇ ਮੁੰਡੇ ਨਾ ਆਉਣ।
ਡਾਕਟਰ ਸਾਹਿਬ, ਤੁਹਾਡੇ ਲਈ ਤੁਹਾਡੇ ਲਈ ਇੱਕ ਤੁਹਾਡੇ ਲਈ ਇੱਕ ਸੁਨੇਹਾ ਆਇਆ, ਕਹਿ ਸਕਦਾ ਤੁਹਾਨੂੰ?
ਇਸ ਕਰ ਹਾਂਜੀ ਹਾਂਜੀ।
ਆਪਣੇ ਦਰਸ਼ਕ ਨੇ ਮਲਕੀਤ ਸਿੰਘ ਜੀ ਜੁੜੇ ਹੋਏ ਨੇ, ਆਪਣਾ ਲਾਈਵ ਦੇਖ ਰਹੇ ਨੇ। Very good, thank you Malkit Singh ji. ਉਹ ਕਹਿ ਰਹੇ ਨੇ ਵੀ ਮੈਂ ਤੁਹਾਡਾ ਲਾਈਵ ਰੋਜ਼ ਦੇਖਦਾ, ਵੀ ਰਜਿੰਦਰ ਸਿੰਘ ਜੀ ਬਹੁਤ ਵਧੀਆ ਬੋਲਦੇ ਨੇ, ਵੀ ਇਹ ਤੱਥ ਵੀ ਬੜੇ ਵਧੀਆ ਰੱਖਦੇ ਨੇ। ਜਿਵੇਂ ਹਾਂ ਕੀ ਹਾਂ ਕਹਿੰਦੇ ਜਿਵੇਂ ਤੁਸੀਂ ਹੁਣ ਦਿੱਤੀ ਹੈ ਉਦਾਹਰਨ ਵੀ ਬਾਰਾਂ ਚੀਕਾ ਜੋ ਵੀ ਹੈ, ਕਹਿੰਦੇ ਵੀ ਇਹ ਟੀਚਰ ਤਾਂ ਨਹੀਂ ਮੈਥ ਦੇ, ਉਹ ਇਹਨਾਂ ਨੂੰ ਜਵਾਬ ਦਿਓ ਪਲੀਜ਼।
ਦੇਖੋ ਭਰਾ ਮੇਰਾ, ਟੀਚਰ ਤਾਂ ਨਹੀਂ ਹੈਗੇ, ਉਹ ਗੱਲ ਕਰ ਵੀ ਥੋੜਾ ਜਿਹਾ ਨਾ ਪੰਜਾਬ ਨਾਲ ਮੋਹ ਰੱਖਦੇ ਆ, ਪੰਜਾਬ ਨਾਲ ਹੱਕੀ ਮਤਲਬ ਇਹ ਨਹੀਂ ਆਪਾਂ ਨੂੰ ਕਿਹੜਾ, ਆਪਾਂ ਨਾ ਤਾਂ ਆਪਾਂ ਰਾਜਨੀਤਿਕ ਲੋਕ ਆ, ਨਾ ਆਪਾਂ ਕੋਈ ਵਪਾਰੀ ਕਿਸਮ ਦੇ ਲੋਕ ਆ ਵੀ ਵੱਡੇ ਧਨਾਢ ਆ, ਆਪਾਂ ਤਾਂ ਟਾਈਮ ਪਾਸ ਕਰਦੇ ਆ।
ਹਾਂ ਜੀ ਜੀ
ਆਪਾਂ ਨੂੰ ਜਦੋਂ ਪੰਜਾਬ ਦੇ ਨਾਲ ਕੋਈ ਅਣਹੋਣੀ ਤਾਂ ਵਾਪਰਦੀ ਆ, ਉਹਦਾ ਤਾਂ ਦੁੱਖ ਹੁੰਦਾ ਹੀ ਹੁੰਦਾ।
ਹਾਂ,
ਜਦੋਂ ਮਤਲਬ ਕੋਈ ਅਣਹੋਣੀਆਂ ਪੈਦਾ ਕਰਨ ਵਾਲੇ ਲੋਕ ਉਸ ਨੂੰ ਕਿਸੇ ਹੋਰ ਪਾਸੇ ਗੱਲ ਨੂੰ ਉਲਟਾ ਕੇ ਸਮਝਾਉਂਦੇ ਨੇ ਨਾ, ਉਦੋਂ ਦੁੱਖ ਬੜਾ ਲੱਗਦਾ। ਇਸ ਕਰਕੇ ਪੜ੍ਹਾਈ ਤਾਂ ਠੀਕ ਹੈ ਵੀਰਾ, ਟਾਈਮ ਪਾਸ ਕਰੀ ਜਾਂਦੇ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਦੱਸ ਦੇਣਾ, ਜੇਕਰ ਮਲਕੀਤ ਸਿੰਘ ਜੀ ਤੁਸੀਂ ਚਾਹੁੰਦੇ ਹੋ ਡਾਕਟਰ ਸਾਹਿਬ ਨਾਲ ਗੱਲ ਕਰਨਾ ਤਾਂ ਤੁਸੀਂ ਕਾਲ ਕਰ ਸਕਦੇ ਹੋ, ਮੈਂ ਕਾਨਫਰੰਸ ਤੇ ਤੁਹਾਡੀ ਕਾਲ ਕਰਾ ਸਕਦਾ ਤੁਹਾਨੂੰ। ਜਿਵੇਂ ਡਾਕਟਰ ਸਾਹਿਬ ਜਵਾਬ ਦਿੱਤਾ ਬੜਾ ਵਧੀਆ ਕਿ ਇਹ ਪੰਜਾਬ ਨਾਲ ਪਿਆਰ ਕਰਦੇ ਨੇ ਤਾਂ ਸਾਡੇ ਨਾਲ ਜੁੜਦੇ ਨੇ ਚੈਨਲ ਨਾਲ।
ਹਾਂਜੀ, ਬੋਲਦੇ
ਹਾਂ ਹਾਂ ਤੁਸੀਂ ਬੋਲੋ, ਉਹ ਉਹ ਕਾਲ ਕਰ ਰਹੇ ਨੇ, ਉਹਨਾਂ ਮੈਸੇਜ ਆ ਗਿਆ, I call you, I I will call you.
ਠੀਕ ਹੈ ਜੀ। ਅਸਲ ਗੱਲ ਇਹੀ ਹੈ ਵੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਨਾ, ਪੰਜਾਬ ਦਾ ਨੌਜਵਾਨ ਬਹੁਤ ਮਤਲਬ ਇਹਦੇ ਚ ਟੈਲੈਂਟ ਹੈ, ਬਹੁਤ ਇਹ ਯੋਗ ਹੈ, ਬਹੁਤ ਇਹ ਪੜ੍ਹਾਈਆਂ ਨੇ, ਬਹੁਤ ਮੱਲਾਂ ਮਾਰੀਆਂ ਨੇ।
ਹਾਂ
ਅਮਰੀਕਾ ਦੇ ਵਿੱਚ ਪਾਰਲੀਮੈਂਟ ਤੱਕ, ਕੋਰਟਾਂ ਤੱਕ ਵੱਡੇ ਅਹੁਦਿਆਂ ਤੇ ਸਾਡੇ ਪੰਜਾਬੀ ਭਰਾ ਬਿਰਾਜਮਾਨ ਨੇ।
ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਰਾਜਕਰਤਾ ਜਿਹੜੇ ਵੱਡੇ ਲੋਕ ਨੇ, ਉਹਨਾਂ ਦੇ ਬਰਾਬਰ ਬੈਠ ਕੇ ਰੋਟੀ ਟੁੱਕ ਖਾਂਦੇ ਨੇ, ਗੱਲਾਂ ਕਰਦੇ ਨੇ। ਗੱਲ ਕਰ, ਸਾਡੀਆਂ ਸਰਕਾਰਾਂ ਸਾਡੇ ਲੋਕਾਂ ਨੂੰ ਨਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕੋਈ ਵੀ ਮਤਲਬ ਮੌਕਾ ਨਹੀਂ ਜਾਣ ਦਿੰਦੇ। ਜੇ ਕਿਉਂਕਿ ਮੈਂ ਤਾਂ ਰੋਜ਼ ਕਹਿਣਾ ਹੁੰਦਾ, ਜੇ ਮਤਲਬ ਫੇਰ ਉਹ ਗੱਲ ਨਸ਼ੇ ਦੀ ਆ ਜਾਂਦੀ ਹੈ, ਇੰਨਾ ਬਦਨਾਮ ਕਰਤਾ ਵੀ ਜਿੱਥੇ ਕੁਛ ਠੀਕ ਹੈ, ਕੁਛ ਨਾ ਕੁਛ ਮਾੜਾ ਮੋਟਾ ਹੁੰਦਾ, ਉਹਨਾਂ ਤਾਂ ਕਿਤੇ ਵੀ ਹੋ ਸਕਦਾ।
ਹਾਂ ਹਾਂ
ਗੱਲ ਕਰ, ਜਿੰਨਾ ਆਪਾਂ ਬਦਨਾਮ ਕਰਤਾ ਸਾਡਾ ਦੇਸ਼, ਉਹਨਾਂ ਇੱਥੇ ਕਾਸੇ ਚ ਵੀ ਨਹੀਂ, ਕਿਉਂਕਿ ਸ਼ਰਾਬ ਆਪਣੇ ਗਿਆਰਾਂ ਹਜ਼ਾਰ ਕਰੋੜ ਦੀ ਵਿਕਦੀ ਹੈ, ਤੇਲੰਗਾਨਾ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਵਿਕਦੀ ਹੈ।
ਸਹੀ ਗੱਲ ਹੈ,
ਆਬਾਦੀ ਆਪਾਂ ਤੋਂ ਤੀਹ ਲੱਖ ਵੱਧ ਹੈ, ਆਪਾਂ ਸਾਢੇ ਤਿੰਨ ਕਰੋੜ ਆ, ਉਹ ਤਿੰਨ ਕਰੋੜ ਅੱਸੀ ਲੱਖ ਨੇ।
ਹਾਂ ਸਹੀ ਗੱਲ।
ਹਰਿਆਣੇ ਦੀ ਆਬਾਦੀ ਦੋ ਕਰੋੜ ਹੈ, ਸ਼ਰਾਬ ਉੱਥੇ ਵਿਕਦੀ ਹੈਗੀ ਚੌਦਾਂ ਹਜ਼ਾਰ ਕਰੋੜ ਤੋਂ ਵੱਧ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਪੰਜਾਬ ਨੂੰ ਬਦਨਾਮ ਨਾ ਕਰੋ, ਪੰਜਾਬ ਨੂੰ ਬਦਨਾਮ ਕੀਤਾ ਨਾ ਜਿਹੜਾ ਉਹ ਝੱਲਿਆ ਨਹੀਂ ਜਾਂਦਾ ਬਸ।
ਡਾਕਟਰ ਸਾਹਿਬ, ਸਰਕਾਰਾਂ ਕੋਈ ਵੀ ਆਣ, ਦੇਖੋ ਅਸੀਂ ਮੰਨਦੇ ਹਾਂ ਪਹਿਲਾਂ ਅਕਾਲੀ ਦਲ ਰਿਹਾ, ਫਿਰ ਕਾਂਗਰਸ ਸੀ, ਹੁਣ ਆਪ ਪਾਰਟੀ ਹੈ।
ਇੱਕ ਬਹੁਤ ਵੱਡਾ ਲੋਕਾਂ ਨੇ ਬਦਲਾਅ ਕੀਤਾ ਸੀ, ਆਸ ਵੀ ਨਹੀਂ ਸੀ, ਬਾਨਵੇਂ ਸੀਟਾਂ ਕੱਢ ਕੇ ਦਿੱਤੀਆਂ ਸੀ, ਇੰਨਾ ਬਦਲਾਅ ਚਾਹੁੰਦੀ ਸੀ ਪੰਜਾਬ ਦੀ ਗੌਰਮੈਂਟ ਤਾਂ ਸੌਰੀ ਜਨਤਾ। ਤੁਹਾਨੂੰ ਲੱਗਦਾ ਨਹੀਂ ਅੱਜ ਪੰਜਾਬ ਦੇ ਲੋਕ ਥੋੜਾ ਦੁਖੀ ਵੀ ਨੇ ਸਰਕਾਰ ਤੋਂ? ਕਿਉਂਕਿ ਠੀਕ ਹੈ ਭਗਵੰਤ ਮਾਨ ਜੀ ਕੰਮ ਕਰ ਰਹੇ ਨੇ, ਜੋ ਵੀ ਕਰ ਰਹੇ ਨੇ, ਨਸ਼ਾ ਉਹ ਨਸ਼ਿਆਂ ਦੇ ਵਿਰੁੱਧ ਲਾ ਲਓ, ਚਾਹੇ ਉਹ ਸਿੱਖਿਆ ਕ੍ਰਾਂਤੀ ਲਾ ਲਓ, ਪਰ ਜਿਹੜੇ ਬੱਚੇ ਨੇ, ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਹਾਨੂੰ ਸਵੇਰੇ ਸ਼ਾਇਦ ਗੱਲ ਸ਼ੇਅਰ ਕੀਤੀ ਸੀ ਕਿ ਫਤਿਹਗੜ੍ਹ ਦੀ ਕੁੜੀ ਨੇ ਸੌ ਪਰਸੈਂਟ ਨੰਬਰ ਦਿੱਤੇ, ਤਾਂ ਉੱਥੇ ਕੀ ਕਹਿ ਰਹੇ ਨੇ ਡੀਸੀ ਮੈਡਮ, ਕਹਿੰਦੇ ਜੀ ਅਸੀਂ ਤੁਹਾਨੂੰ ਕਿਤਾਬਾਂ ਸੈੱਟ ਦਾਂਗੇ।
ਆਪਾਂ
ਕੀ ਗੱਲ, ਇੰਨੀ ਸ਼ਰਮ ਦੀ ਗੱਲ ਹੈ ਵੀ ਤੁਸੀਂ ਉਹਨਾਂ ਨੂੰ ਲੱਖ ਲੱਖ ਦੋ ਲੱਖ ਰੁਪਏ ਦਿਓ ਬੱਚਿਆਂ ਨੂੰ, ਉਹ ਡਰਾਈਵਰ ਦੀ ਕੁੜੀ ਹੈ ਗਰੀਬ ਘਰ ਤੋਂ। ਦੇਖੋ
ਦੇਖੋ ਜੀ, ਫਿਰ ਗੱਲ ਤਾਂ ਉਹੀ ਹੈ ਨਾ, ਆਪਾਂ ਤਾਂ ਰੋਜ਼ ਕਹਿੰਦੇ ਵੀ ਜਿਹੜੇ ਟੈਲੈਂਟਡ ਬੱਚੇ ਨੇ ਉਹਨਾਂ ਦੇ ਹੌਸਲਾ ਅਫਜ਼ਾਈ ਤਾਂ ਹੁੰਦੀ ਨਹੀਂ, ਤੇ ਹੋਰ ਪਾਸੇ ਅਸੀਂ ਮਤਲਬ ਬਦਨਾਮ ਕਰਨ ਵਾਲੇ ਪਾਸੇ ਜ਼ਿਆਦਾ ਚੱਲੇ ਹੋਏ ਹਾਂ।
ਜੀ ਜੀ
ਇਸ ਗੱਲ ਤੋਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ, ਸਾਡੀ ਲੀਡਰਸ਼ਿਪ ਨੂੰ, ਸਾਡਿਆਂ ਨੂੰ, ਸਾਡੇ ਆਪ ਦੇ ਨੇ ਸਾਰੇ, ਸਾਰੀਆਂ ਪਾਰਟੀਆਂ ਦੇ, ਇਹਨਾਂ ਨੂੰ ਸਮੱਤ ਬਖਸ਼ ਤਾਂ ਕਿ ਪੰਜਾਬ ਨੂੰ ਇਹ ਆਪਦੀ ਰਾਜਸੀ ਸੱਤਾ ਪ੍ਰਾਪਤੀ ਦੇ ਵਿੱਚ ਪੰਜਾਬ ਨੂੰ ਬਦਨਾਮ ਨਾ ਕਰਨ, ਕਿਉਂਕਿ ਤਿੰਨ ਸਰਕਾਰਾਂ ਪੰਜਾਬ ਨੂੰ ਬਦਨਾਮ ਕਰਕੇ ਬਣੀਆਂ ਨੇ। ਅਕਾਲੀਆਂ ਦੀ ਸਰਕਾਰ ਅਕਾਲੀਆਂ ਨੂੰ ਬਦਨਾਮ ਕਰਕੇ ਗਈ ਹੈ, ਕਾਂਗਰਸ ਦੀ ਸਰਕਾਰ ਗਈ ਹੈ ਤਾਂ ਵੀ ਕਾਂਗਰਸ ਨੂੰ ਬਦਨਾਮ ਕੀਤਾ, ਤੇ ਹੁਣ ਸਾਡਾ ਜਿਹੜਾ ਸਿਸਟਮ ਚੱਲੀ ਜਾਂਦਾ ਇਹਦੇ 'ਚ ਵੀ ਲੋਕਾਂ ਇਹ ਸਾਡੇ ਵਾਲੇ ਵੱਲੋਂ ਵੀ ਮਤਲਬ ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਅਸੀਂ ਇਹੀ ਵਾਰੀ-ਵਾਰੀ ਅਪੀਲ ਕਰਦੇ ਹਾਂ, ਕਿਉਂਕਿ ਜਿਹੜਾ ਪੰਜਾਬ ਹੈ ਗੁਰਾਂ ਦੇ ਨਾਂ ਤੇ ਚੱਲਦਾ। ਜਦੋਂ ਆਪਾਂ ਕਿਤੇ ਹੋਰ ਜਾ ਕੇ ਦੇਖਦੇ ਹਾਂ ਜੀ, ਯੂਪੀ ਦੀ ਸੁਣਦੇ ਹਾਂ, ਯੂਪੀ ਦੇ ਵਿੱਚ ਸੱਠ ਸੱਤਰ ਪਰਸੈਂਟ ਲੋਕ ਕੈਂਸਰ ਦੇ ਮਰੀਜ਼ ਨੇ ਜਿਹੜੇ ਤੰਬਾਕੂ ਦੇ ਕਾਰਨ ਨੇ।
ਹਾਂਜੀ ਹਾਂਜੀ ਸਹੀ ਗੱਲ ਹੈ।
ਤੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਤਾਂ ਬਹੁਤ ਉਹ ਵੀ ਥੋੜਾ ਛੇ ਪਰਸੈਂਟ ਲੋਕ ਤੰਬਾਕੂ ਦੀ ਯੂਜ਼ ਕਰਦੇ ਨੇ, ਜਿਹਦੇ ਵਿੱਚ ਪ੍ਰਵਾਸੀ ਨੇ, ਜਿਹਦੇ ਵਿੱਚ ਪ੍ਰਵਾਸੀ ਲੋਕ ਨੇ, ਉਹ ਉਹਨਾਂ ਨੂੰ ਵੀ ਜੇ ਪੰਜਾਬੀ ਮੰਨ ਲਓ ਤਾਂ ਵੀ ਛੇ ਪਰਸੈਂਟ ਆਬਾਦੀ ਬਣਦੀ ਹੈ, ਕਿੱਥੇ ਸੱਤਰ ਅੱਸੀ ਪਰਸੈਂਟ ਵਾਲੇ ਨੇ।
ਹਾਂ।
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਅੰਕੜੇ ਦੇਖ ਲਿਆ ਕਰਨ, ਕੱਲੀ ਸਿਆਸੀ ਪਾਰਟੀ ਵੀ ਸਿਆਸੀ ਸੱਤਾ ਪ੍ਰਾਪਤੀ ਤੇ ਦੂਜੇ ਨੂੰ ਬਦਨਾਮ ਕਰਨ ਦੀ ਜਿਹੜੀ ਇਹ ਪਾਲਿਸੀ ਹੈ, ਇਹ ਜਦੋਂ ਪੰਜਾਬ ਪੱਧਰ ਦੀ ਗੱਲ ਹੁੰਦੀ ਹੈ ਉਦੋਂ ਆਪਾਂ ਸਾਰੇ ਇੱਕ ਆ, ਉਦੋਂ ਮਤਲਬ ਪੰਜਾਬ ਨੂੰ ਨੀਵਾਂ ਦਿਖਾਉਣ, ਸਿਆਸਤ ਵਾਸਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕੋਈ ਵੀ ਪਾਰਟੀ ਕਰਿਆ ਕਰੇ। ਆਪਸੀ ਸਿਆਸਤ ਕਰਨੀ ਹੈ ਕਰੀ ਜਾਓ, ਸਿਆਸਤ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਗੱਲ ਕਰ ਪੰਜਾਬ ਦੇ ਨੌਜਵਾਨ ਨੇ ਜਾਨ ਦੇ ਉੱਤੇ ਨੌਜਵਾਨੀ ਬਦਨਾਮ।
ਡਾਕਟਰ ਸਾਹਿਬ ਇੱਕ ਅਪਡੇਟ ਆ ਗਈ ਹੈ ਮੇਰੇ ਕੋਲ, ਬਹੁਤ ਵੱਡੀ ਅਪਡੇਟ ਆ ਗਈ ਹੈ। ਬੀਜੇਪੀ ਦੇ ਐਮਪੀ ਨੇ ਅਨਿਲ ਜੋਸ਼ੀ, ਉਹ ਮੰਤਰੀ ਵੀ ਨੇ ਕੇਂਦਰੀ, ਉਹਨਾਂ ਨੇ ਅੱਜ ਇੱਕ ਬੜੀ ਵੱਡੀ ਯਾਨੀ ਕਿ ਬਿਆਨ ਦਿੱਤਾ ਹੈ, ਕਿਸੇ ਹੋਰ ਮੁੱਦੇ ਬੋਲ ਰਹੇ ਸੀ, ਉਹਨਾਂ ਪੰਜਾਬ ਦਾ ਜ਼ਿਕਰ ਹੋ ਗਿਆ ਤਾਂ ਉਹਨਾਂ ਨੇ ਕਿਹਾ ਵੀ ਪੰਜਾਬ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਖਾਸ ਕਰ ਐਜੂਕੇਸ਼ਨ 'ਚ ਔਰ ਦਵਾਈਆਂ 'ਚ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈ। ਸੀਗਾ ਬੀਜੇਪੀ ਤੇ ਆਪ ਪਾਰਟੀ ਦਾ ਇੱਟ ਕੁੱਟ ਦਾ ਟਾਂਕਰਾ ਹੈ।
ਦੇਖੋ ਇਹ ਚੰਗੀ ਗੱਲ ਹੈ, ਮਤਲਬ ਜੇ ਇਹ ਤਾਂ ਗੱਲ ਹੈਗੀ ਹੈ, ਗੱਲ ਕਰ ਵੀ ਕਹਾਣੀ ਪੰਜਾਬ ਦੀ ਜਿਹੜੀ ਪਿਛਲੀਆਂ ਸਰਕਾਰਾਂ ਨੇ ਕਹਾਣੀ ਉਹੀ ਕਮਲੀ ਦੇ ਸਿਰ ਵਾਂਗੂ ਉਲਝਾ ਰੱਖੀ ਸੀ, ਉਹਨੂੰ ਠੀਕ ਕਰਨ ਦੇ ਉੱਤੇ ਸਮਾਂ ਤਾਂ ਜ਼ਰੂਰ ਲੱਗੂਗਾ, ਮਾਨ ਸਾਹਿਬ ਲੱਗੇ ਹੋਏ ਨੇ।
ਜੀ ਜੀ
ਗੱਲ ਕਰ ਵੀ ਜਿਹੜੇ ਸਲਾਹਕਾਰ ਹੁੰਦੇ ਨੇ ਨਾ ਥੋੜੇ ਜਿਹੇ, ਜੇ ਸਲਾਹਕਾਰ ਕਿਸੇ ਵੀ ਰਾਜੇ ਦੇ ਸਲਾਹਕਾਰ ਸਹੀ ਹੋਣ, ਉਹਨੂੰ ਸਹੀ ਸਲਾਹ ਦੇਣ, ਤਾਂ ਮਤਲਬ ਰਾਜਾ ਕੋਈ ਵੀ ਹੋ ਸਕਦਾ, ਮਾਨ ਸਾਹਿਬ ਵੀ ਹੋ ਸਕਦੇ ਆ, ਕੋਈ ਪਹਿਲਾਂ ਵਾਲੇ ਵੀ ਹੋ ਸਕਦੇ ਨੇ।
ਹਾਂ
ਮਤਲਬ ਜਦੋਂ ਸਲਾਹਕਾਰ ਮਾੜੇ ਹੁੰਦੇ ਆ ਨਾ, ਉਹ ਉਹ ਗਲਤ ਸਲਾਹਾਂ ਦੇ ਕੇ ਉਸ ਤੋਂ ਗਲਤ ਸਟੈਪ ਚੁਕਵਾ ਦਿੰਦੇ ਆ, ਜਿਹਦਾ ਖਮਿਆਜਾ ਸਾਰੀ ਪਾਰਟੀ ਨੂੰ ਭੁਗਤਣਾ ਪੈਂਦਾ। ਪਹਿਲਾਂ ਵਾਲੀਆਂ ਪਾਰਟੀਆਂ ਉਹ ਇਸੇ ਗੱਲ ਦਾ ਖਮਿਆਜਾ ਭੁਗਤ ਰਹੀਆਂ ਨੇ।
ਮੈਂ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਮੈਂ ਹੁਣੇ ਖਬਰ ਨਸ਼ਰ ਕਰਕੇ ਆਇਆ ਕਿ ਕੋਟਕਪੂਰਾ, ਤੁਸੀਂ ਜਾਣਦੇ ਹੀ ਹੋ, ਤੁਹਾਡਾ ਨੰਬਰ ਹੀ ਮੰਗਿਆ ਸੀ ਉਹਨਾਂ ਨੇ ਆਪਣੇ ਗੁਰਮੀਤ ਗੁਰਿੰਦਰ ਸਿੰਘ ਮਹਿੰਦੀ ਰੱਤਾ ਨੇ, ਯਾਦ ਹੈ ਜੀ?
ਮਹਿੰਦੀ ਰੱਤਾ,
ਅੱਜ ਅੱਜ ਕੁਲਤਾਰ ਸਿੰਘ ਸੰਧਵਾਂ ਕੋਟਕਪੂਰਾ ਗਏ ਨੇ ਸਪੈਸ਼ਲ, ਇੱਕ ਗਰੀਬ ਘਰ ਦੀ ਕੁੜੀ ਨੇ ਨੜਿਨਵੇਂ ਪੁਆਇੰਟ ਪਤਾ ਨਹੀਂ ਕਿੰਨੇ ਪਰਸੈਂਟ ਨੰਬਰ ਦਿੱਤੇ ਆ, ਯਾਨੀ ਕਿ ਪੰਜ ਸੌ ਦੇ ਵਿੱਚੋਂ ਚਾਰ ਸੌ ਸਤਾਨਵੇਂ ਨੰਬਰ ਦਿੱਤੇ ਆ ਕੁੜੀ ਨੇ, ਉਹ ਵੀ ਗਰੀਬ ਘਰ ਦੀ ਮਜ਼ਦੂਰ ਦੀ ਕੁੜੀ ਹੈ।
ਹਾਂਜੀ ਹਾਂਜੀ।
ਔਰ ਸੰਧਵਾਂ ਸਾਹਿਬ ਸਪੈਸ਼ਲ ਨੂੰ ਸਨਮਾਨਿਤ ਕਰਕੇ ਆਏ ਔਰ ਸਾਢੇ ਤਿੰਨ ਲੱਖ ਰੁਪਏ ਕੈਸ਼ ਆਪਣੇ ਕੋਲੋਂ ਦੇ ਕੇ ਆਏ, ਨਾ ਕਿ ਸਰਕਾਰ ਫੰਡ ਚੋਂ। ਇਹ ਵੀ ਦੇਖੋ, ਹਾਂ, ਇੱਕ ਸਪੀਕਰ ਹੋਣ ਦੇ ਨਾਤੇ ਜਾ ਰਹੇ ਹੋ।
ਦੇਖੋ ਜੀ, ਚੰਗੀ ਗੱਲ ਹੈ, ਚੰਗੀ ਗੱਲ ਹੈ, ਮਤਲਬ ਇਹ ਕਰਤਾ। ਤੇ ਜਿਹੜਾ ਫਰੀਦਕੋਟ ਦੇ ਵਿੱਚ ਇੱਕ ਉਹ ਮੁੰਡਾ ਅਗਨੀਵੀਰ ਸ਼ਹੀਦ ਹੋਇਆ, ਉਹਦੀ ਵੀ ਮਾਲੀ ਮਦਦ ਕੀਤੀ ਜਾਵੇ ਤਾਂ ਮਤਲਬ ਬਹੁਤ ਹੀ ਵਧੀਆ ਹੈਗਾ ਨਾਲ ਬੱਚਿਆਂ ਦਾ।
ਹਾਂ ਸਹੀ ਸਹੀ ਗੱਲ ਹੈ। ਉਹ ਚਾਰ ਚਾਰ ਭੈਣ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ। ਦੇਖੋ ਜੀ,
ਹਾਂਜੀ, ਗੱਲ ਤਾਂ ਉਹੀ ਹੈ ਨਾ ਵੀ ਇਹ ਕੰਮ ਤਾਂ ਕੀਤੇ ਜਾਣ, ਚੰਗੇ ਨੇ ਜੀ।
ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜੇ ਫੌਜੀ ਵੀਰ ਇਹੋ ਜਿਹਾ ਕੰਮ ਕਰਦੇ ਨੇ, ਚੰਗਾ ਫੌਜੀ ਵੀਰ ਨਹੀਂ ਸਾਰੇ ਹੀ, ਉਹਦੇ ਲਈ ਸਰਕਾਰ ਨੂੰ ਖੜਨਾ ਚਾਹੀਦਾ।
ਹੈਂ ਹਾਂ, ਨਾਲ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਅਗਨੀਵੀਰ ਵਾਲਾ ਸਿਸਟਮ ਹੈ, ਇਹਨੂੰ ਆਮ ਫੌਜੀਆਂ ਦੀ ਤਰ੍ਹਾਂ ਹੀ ਉਹ ਟਰੀਟ ਕੀਤਾ ਜਾਵੇ। ਮਤਲਬ ਜਿਹੜਾ ਨਵਾਂ ਸਿਸਟਮ ਇਹਨਾਂ ਨੇ ਕੀਤਾ, ਇਸ ਦੇ ਵਿੱਚ ਚੇਂਜ ਕੀਤੀ ਜਾਵੇ ਤਾਂ ਕਿ ਜਿਹੜੇ ਦੇਸ਼ ਦੇ ਬੱਚੇ ਨੇ ਉਹ ਫੌਜ ਵਿੱਚ ਜਾਣ ਵਾਸਤੇ ਤਤਪਰ ਰਹਿਣ।
ਹਾਂ, ਕਿਉਂਕਿ ਜਦ ਦਾ ਇਹ ਅਗਨੀਵੀਰ ਯੋਜਨਾ ਸ਼ੁਰੂ ਹੋਈ ਹੈ, ਬੱਚਿਆਂ ਦਾ ਧਿਆਨ ਫੌਜ ਤੋਂ ਘੱਟ ਰਿਹਾ ਜੀ।
ਨੱਬੇ। ਹਾਂਜੀ, ਇਹੀ ਕਾਰਨ ਹੈ ਨਾ ਜਿਹੜਾ ਅਗਨੀਵੀਰ ਸਿਸਟਮ ਹੋਗਾ, ਚਾਰ ਸਾਲ ਤਾਂ ਲਾ ਕੇ ਰੱਖਣੇ ਨੇ, ਮਤਲਬ ਮੌਤ ਦੇ ਮੂੰਹ 'ਚ ਚਾਰ ਸਾਲ ਤੱਕ ਦੇਣਾ, ਉਦੋਂ ਬਾਅਦ ਉਹਨੂੰ ਘਰੇ ਭੇਜ ਦੇਣਾ, ਇਹ ਚੰਗਾ ਨਹੀਂ ਲੱਗਦਾ ਜੀ, ਹਨਾ।
ਜੀ, ਕਿਉਂਕਿ ਬਾਰਡਰ ਤੇ ਖੜਨਾ ਬੜਾ ਔਖਾ ਹੈ, ਜਾਨ ਦੇਣ ਤਾਂ ਚਲੋ ਰੱਬ ਦੇ ਹੱਥ 'ਚ ਹੈ ਲੈਣੀ, ਤੇ ਇੱਕ ਬਾਰਡਰ ਤੇ ਡਿਊਟੀ ਦੇਣਾ ਬਹੁਤ, ਯਾਨੀ ਅੱਠ ਦਸ ਘੰਟੇ ਇੱਕ ਬਰਫ਼ ਦੇ ਵਿੱਚ ਖੜਨਾ ਬਹੁਤ ਔਖੀ ਗੱਲ ਹੈ।
ਇਸ
ਸਰਕਾਰ ਨੂੰ ਸਹੀ ਕਿਹਾ ਵੀ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਪਾਲਿਸੀ ਬੰਦ ਕਰਨੀ ਚਾਹੀਦੀ ਹੈ।
ਹਾਂ ਹਾਂ, ਇਹ ਚੀਜ਼ ਬੰਦ ਕਰਕੇ ਜਿਹੜਾ ਪਹਿਲਾਂ ਵਾਲਾ ਫੌਜੀ ਸਿਸਟਮ ਆਪਣਾ ਹੈਗਾ ਉਹ ਬਹੁਤ ਵਧੀਆ ਦੁਨੀਆ ਦੇ ਵਿੱਚ ਮੰਨਿਆ ਪਰਮੰਨਿਆ ਗਿਆ, ਉਸੇ ਨੂੰ ਮਤਲਬ ਲਾਗੂ ਕੀਤਾ ਜਾਣਾ ਚਾਹੀਦਾ ਤਾਂ ਕਿ ਫੇਰ ਉਹੀ ਗੱਲ ਵੀ ਜਿਹੜੇ ਨੌਜਵਾਨ ਫੌਜ ਦੇ ਵਿੱਚ ਜਾਣ ਦੇ ਚਾਹਵਾਨ ਨੇ, ਦੇਸ਼ ਦੀ ਸੇਵਾ ਕਰਦੇ ਨੇ, ਤਾਂ ਉਹ ਮਤਲਬ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਮਨ ਦੇ ਵਿੱਚ ਮਹਿਸੂਸ ਨਾ ਹੋਵੇ ਵੀ ਯਾਰ ਅਸੀਂ ਥੋੜਾ ਜਿਹਾ ਸਾਡਾ ਸਿਸਟਮ ਹੈ ਜਿਹੜਾ ਉਹ ਠੀਕ ਨਹੀਂ ਹੈ, ਮਜਬੂਰੀ ਬਸ ਜਾਣ ਦਾ ਕਾਰਨ ਬਣਦਾ। ਇਸ ਕਰਕੇ ਲੋਕ ਭੱਜ ਕੇ ਜਾਂ ਲੋਕ ਸੇਵਾ ਦੇ ਨਾਂ ਦੇ ਉੱਤੇ ਮਤਲਬ ਫੌਜ ਦੇ ਵਿੱਚ ਜਾਣ ਨੂੰ ਤਿਆਰ ਨੇ, ਉਹ ਜਾਣ ਵਾਸਤੇ ਤਿਆਰ ਹੀ ਰਹਿਣ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ, ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕੀਤਾ ਸੀ, ਮਲਕੀਤ ਸਿੰਘ ਨੇ, ਇਹ ਤਪਾ ਮੰਡੀ ਤੋਂ ਨੇ, ਇਹ ਤੁਹਾਡਾ ਨੰਬਰ ਮੰਗ ਰਹੇ, ਕਹਿੰਦੇ ਮੈਂ ਹੁਣ ਬਾਜ਼ਾਰ ਡਰਾਈਵ ਕਰ ਰਿਹਾ, ਮੈਂ ਬਾਅਦ ਚੋਂ ਗੱਲ ਕਰਨਾ ਚਾਹੁੰਦਾ ਕਿਸੇ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ, ਤੁਹਾਡਾ ਨੰਬਰ ਦੇ ਸਕਦਾ ਮੈਂ ਇਹਨਾਂ ਨੂੰ?
ਦੇ ਦਿਓ, ਕੋਈ ਗੱਲ ਨਹੀਂ, ਮੈਂ ਐਸਾ ਕੋਈ ਨਹੀਂ ਹੈ, ਦੇ ਦਿਓ ਨੰਬਰ।
ਹਾਂ, ਉਹ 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 ਕਹਿੰਦੇ ਉਹ ਕਹਿੰਦੇ ਮੈਂ ਤੁਹਾਡਾ ਰੋਜ਼ ਪ੍ਰੋਗਰਾਮ ਦੇਖਦਾ, ਮੈਂ ਵੀ ਕਿਸੇ ਮੁੱਦੇ ਤੇ ਕਹਿੰਦਾ ਉਹਨਾਂ ਨੂੰ ਕੁਝ ਦੱਸਣਾ ਚਾਹੁੰਦਾ।
ਅੱਛਾ ਅੱਛਾ, ਚੰਗੀ ਗੱਲ ਹੈ ਜੀ, ਦੱਸ ਦੇਣ। ਆਪਾਂ ਤਾਂ ਦੇਖੋ ਹਰ ਇੱਕ ਬੰਦਾ ਕਦੋਂ ਮਤਲਬ ਜਨਰਲ ਨੌਲੇਜ ਕਹੀ ਜੀ ਚੀਜ਼ ਹੈ ਵੀ ਕਿਸੇ ਤੋਂ ਵੀ ਮਿਲ ਸਕਦੀ ਹੈ, ਤਾਂ ਆਪਾਂ ਨੂੰ ਲੈ ਲੈਣੀ ਚਾਹੀਦੀ ਹੈ। ਜੇ ਆਪਾਂ ਨੂੰ ਉਹਨਾਂ ਭਾਈ ਸਾਹਿਬ ਦੇ ਕੋਈ ਬਿਆਨ ਜਾਂ ਕੋਈ ਚੰਗੀ ਗੱਲ ਚੰਗ ਆਪਾਂ ਨੂੰ ਠੀਕ ਲੱਗੀ ਜਾਂ ਆਪਾਂ ਤੋਂ ਕੋਈ ਪੁੱਛਣਾ ਹੋਇਆ ਜਾਂ ਆਪਾਂ ਨੂੰ ਦੱਸ ਦੇਣ ਤਾਂ ਆਪਾਂ ਮੋਸਟ welcome.
ਸਹੀ ਗੱਲ ਹੈ, ਕਿਉਂਕਿ ਦੇਖੋ ਵੀ ਆਪਾਂ ਜਦੋਂ ਲਾਈਵ ਤੇ ਜੁੜਦੇ ਹਾਂ ਤੇ ਸਾਨੂੰ ਸਭ ਤੋਂ ਜ਼ਿਆਦਾ ਅਪਡੇਟ ਤੁਹਾਡੇ ਤੋਂ ਮਿਲਦੀਆਂ ਨੇ। ਮੈਂ ਮਲਕੀਤ ਸਿੰਘ ਨੂੰ ਦੱਸਣਾ ਨਾ, ਤੇ ਮੈਂ ਮਲਕੀਤ ਜੀ ਤੁਹਾਨੂੰ ਨੰਬਰ ਦੇ ਦਾਂਗਾ, ਤੁਸੀਂ ਗੱਲ ਕਰ ਲਿਓ। ਜੇਕਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਤੁਸੀਂ ਸਿੱਧਾ ਮੈਨੂੰ ਕਾਲ ਕਰ ਸਕਦੇ ਹੋ, ਮੇਰਾ ਨੰਬਰ ਥੱਲੇ ਡਿਸਪਲੇ ਹੋ ਰਿਹਾ ਤੇ ਅਸੀਂ ਤੁਹਾਡਾ ਅਸੀਂ ਤੁਹਾਡਾ ਮੁੱਦਾ ਲਾਈਨ ਤੇ ਲੈ ਕੇ ਆਵਾਂਗੇ।
ਨਹੀਂ ਕੋਈ
ਸਾਡੇ ਚੈਨਲ ਦਾ ਕੰਮ ਹੀ ਹੈ ਨਿਡਰ ਨਿਰਪੱਖ ਵੀ ਸੱਚ ਬੋਲਣਾ। ਅਸੀਂ ਕੋਈ ਦੂਜੇ ਮੀਡੀਆ ਨਹੀਂ ਹੈਗੇ ਵੀ ਜਿਹੜੇ ਆਪਣੀ ਵਿਊਜ਼ ਵਧਾਉਣ ਲਈ ਅਜਿਹੀਆਂ ਖਬਰਾਂ ਕਰਦੇ ਹਾਂ।
ਨਹੀਂ, ਠੀਕ ਹੈ ਜੀ, ਧੰਨਵਾਦ, ਕੋਈ ਗੱਲ ਨਹੀਂ, ਆਪਾਂ ਇਸ ਗੱਲ ਨੂੰ ਅਸੈਪਟ ਕਰਦੇ ਹਾਂ, ਕੋਈ ਗੱਲ ਨਹੀਂ।
ਰਜਿੰਦਰ ਜੀ, ਇਹ ਇਹਨਾਂ ਵੱਲੋਂ ਹੋਰ, ਵੜਿੰਗ ਸਾਹਿਬ ਵੱਲੋਂ ਹੋਰ ਕੀ ਕੀ ਅਪਡੇਟ ਹੈ?
ਵੜਿੰਗ ਸਾਹਿਬ ਵੱਲੋਂ ਕਾਫੀ ਨੇ ਜੀ, ਦੇਖੋ ਇਸੇ ਤਰ੍ਹਾਂ ਹੀ ਹੈ ਵੀ ਸਰਕਾਰ ਕੋਲੇ ਪੈਸਾ ਨਹੀਂ ਹੈ, ਇਹ ਗੱਲ ਉਹਨਾਂ ਨੇ ਕਹੀ ਹੈ।
ਜੀ
ਇੱਕ ਉਹਨਾਂ ਨੇ ਫ੍ਰੀ ਦੀਆਂ ਸਕੀਮਾਂ ਨੇ ਜਿਹੜੀਆਂ, ਉਹਨਾਂ ਨੇ ਨਿੱਜੀ ਤੌਰ ਤੇ ਕਿਹਾ ਵੀ ਫ੍ਰੀ ਦੀਆਂ ਸਕੀਮਾਂ ਦੇ ਪਿੱਛੇ ਤਾਂ ਮੈਂ ਮਤਲਬ ਰਾਜੀ ਨਹੀਂ ਹਾਂ।
ਜੀ
ਠੀਕ ਹੈ ਵੀ ਚੱਲ ਚਲਾ ਤਾਂ ਪਿਛਲੀਆਂ ਸਰਕਾਰਾਂ ਨੇ ਚਲਾਤਾ, ਹੁਣ ਬਿਜਲੀ ਫ੍ਰੀ ਕਰਤੀ, ਉਹ ਕਹਿੰਦੇ ਵੀ ਕਿਸੇ ਦੇ ਪਿਓ ਦਾ ਗ੍ਰਿਡ ਤਾਂ ਲੱਗਿਆ ਨਹੀਂ ਵੀ ਬਿਜਲੀ ਫ੍ਰੀ ਕਰਤੀ।
ਜੀ
ਪੈਸੇ ਤਾਂ ਲੋਕਾਂ ਤੋਂ ਹੀ ਚਾਰਜ ਕੀਤੇ ਜਾਂਦੇ। ਉਹ ਕਹਿੰਦੇ ਵੀ ਜੇ ਮੋਟਰਾਂ ਫ੍ਰੀ ਕਰਤੀਆਂ ਤਾਂ ਘਰਾਂ ਵਾਲਾ ਜਿਹੜਾ ਉਹ ਬਿੱਲ ਵਧਾ ਤੇ, ਮੋਟਰਾਂ ਵਾਲਾ ਉਹਦੇ ਚੋਂ ਕੱਢ ਲਿਆ। ਇਸੇ ਤਰ੍ਹਾਂ ਹੀ ਮਤਲਬ ਉਹਨਾਂ ਨੇ ਕਿਹਾ ਵੀ ਜੇ ਟਰਾਂਸਫਾਰਮ ਮੱਚ ਜਾਂਦਾ ਤਾਂ ਟਰਾਂਸਫਾਰਮ ਪਿੱਛੇ ਫਿਰ ਲੀਡਰਾਂ ਦੇ ਮਗਰ ਜਾਣਾ ਪੈਂਦਾ, ਕਿਉਂਕਿ ਕੰਪਨੀਆਂ ਨੂੰ ਸਰਕਾਰ ਪੈਸਾ ਨਹੀਂ ਦਿੰਦੀ, ਸਰਕਾਰ ਕੋਲੇ ਪੈਸਾ ਹੁੰਦਾ ਨਹੀਂ, ਚਾਹੇ ਸਾਡੀ ਹੋਵੇ ਚਾਹੇ ਕਿਸੇ ਦੀ ਹੋਵੇ। ਜਦੋਂ ਅਸੀਂ ਫ੍ਰੀ ਚੀਜ਼ਾਂ ਦੇਈ ਜਾਂਦੇ ਹਾਂ, ਫਿਰ ਕੰਪਨੀਆਂ ਨੂੰ ਜੇ ਅਸੀਂ ਪੰਜ ਸੌ ਟਰਾਂਸਫਾਰਮਰ ਕਹਿੰਦੇ ਆ ਤਾਂ ਸਾਨੂੰ ਉਹ ਸੌ ਪੰਜਾਹ ਮਸਾਂ ਦਿੰਦੇ ਆ। ਇਸ ਕਰਕੇ ਫਿਰ ਮਤਲਬ ਪਬਲਿਕ ਨੂੰ ਵੱਧ ਖੱਜਲ ਖੁਆਰੀ ਦਾ ਜਿਹੜਾ ਮੁਕਾਬਲਾ ਉਹ ਕਰਨਾ ਪੈਂਦਾ। ਜੇ ਮਤਲਬ ਫ੍ਰੀ ਵਾਲਾ ਸਿਸਟਮ, ਰੁਜ਼ਗਾਰ ਮਿਲੇ, ਕਹਿੰਦਾ ਪਰਿਵਾਰ ਦੇ ਵਿੱਚ ਜੇ ਕਿਸੇ ਹਰ ਇੱਕ ਦੇ ਪਰਿਵਾਰ ਦੇ ਵਿੱਚ ਕੋਸ਼ਿਸ਼ ਇਹ ਹੋਵੇ ਵੀ ਰੁਜ਼ਗਾਰ ਮਿਲੇ, ਜੇ ਰੁਜ਼ਗਾਰ ਮਿਲਦਾ ਤਾਂ ਫ੍ਰੀ ਵਾਲੀਆਂ ਸਕੀਮਾਂ ਨੇ ਜਿਹੜੀਆਂ ਉਹ ਰੱਦ ਕੀਤੀਆਂ।
ਸਹੀ ਕਿਹਾ ਤੁਸੀਂ। ਮੈਂ ਤੁਹਾਨੂੰ ਦੱਸ ਦਿੰਦਾ ਕਿ ਬਿਜਲੀ ਬਾਰੇ ਦੱਸ ਦਿੰਦਾ, ਅੱਜ ਮੈਂ ਸਵੇਰੇ ਖਬਰਾਂ ਦੇ ਰਹੇ ਘਰ ਬੈਠਾ, ਤਾਂ ਪੰਜਾਬ ਦੇ ਵਿੱਚ ਬਿਜਲੀ ਦਾ ਸੰਕਟ ਛਾ ਗਿਆ, ਕਿਉਂਕਿ ਜਿਹੜੇ ਆਪਣੇ ਥਰਮਲ ਪਲਾਂਟ ਨੇ ਵੱਡੇ ਵੱਡੇ, ਯਾਨੀ ਕਿ ਗਰਮੀ ਕਰਕੇ ਖਪਤ ਵੱਧ ਗਈ ਹੈ ਔਰ ਬਿਜਲੀ ਦਾ ਸੰਕਟ ਵੱਧ ਗਿਆ। ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਵੀ ਆਪਾਂ ਨੂੰ ਲੰਬੇ ਲੰਬੇ ਕੱਟ ਵੀ ਦੇਖਣ ਨੂੰ ਮਿਲ ਸਕਦੇ ਆ।
ਹਾਂ ਦੇਖੋ ਜੀ, ਕੋਸ਼ਿਸ਼ ਤਾਂ ਸਰਕਾਰ ਦੀ ਇਹ ਹੈ ਵੀ ਲੋਕਾਂ ਨੂੰ ਕੱਟਾਂ ਤੋਂ ਰਾਹਤ ਮਿਲੇ। ਗੱਲ ਕਰ ਵੀ ਜੇ ਥੋੜਾ ਜਿਹਾ ਪ੍ਰਮਾਤਮਾ ਹੋਰ ਦਿਆਲ ਹੋ ਗਿਆ ਤਾਂ ਠੰਡ ਜੀ ਵਰਸ ਗਈ ਤਾਂ ਕੰਜਪਸ਼ਨ ਹੈ ਜਿਹੜੀ ਉਹ ਘਟ ਜੂ, ਕਿਉਂਕਿ ਕੰਜਪਸ਼ਨ ਰੋਜ਼ ਵੱਧ ਰਹੀ ਹੈ, ਰੋਜ਼ ਵੱਧ ਰਹੀ ਹੈ। ਇਸ ਕਰਕੇ ਮਤਲਬ ਪ੍ਰੋਡਕਸ਼ਨ ਤਾਂ ਉਹੀ ਹੈ, ਉਨੀ ਹੈ ਜਿੰਨੀ ਜਿੰਨੇ ਥਰਮਲ ਨੇ ਜਿਹੜੇ ਚੱਲਦੇ ਨੇ, ਜਿੰਨੀ ਬਿਜਲੀ ਤਿਆਰ ਹੁੰਦੀ ਉਹ ਤਾਂ ਉਨੀ ਹੈ ਰੋਜ਼, ਮਤਲਬ ਕੰਜਪਸ਼ਨ ਰੋਜ਼ ਵੱਧ ਰਹੀ ਹੈ। ਇਸ ਕਰਕੇ ਜੇ ਪ੍ਰਮਾਤਮਾ ਮਾੜਾ ਜਿਹਾ ਠੰਡੀ ਨੀਤ ਨਾਲ ਆਪਣੇ ਤੇ ਆ ਮਿਹਰ ਭਰਿਆ ਹੱਥ ਰੱਖੇ ਤਾਂ ਹੋ ਸਕਦਾ ਬਿਜਲੀ ਦੀ ਜਿਹੜੀ ਖਪਤ ਹੈ ਉਹ ਘਟ ਜੇ, ਤਾਂ ਕੱਟ ਵੀ ਉਹ ਨਾ ਲੱਗਣ।
ਚਲੋ ਡਾਕਟਰ ਸਾਹਿਬ, ਤੁਸੀਂ ਕਹਿ ਦੇ ਪੇਸ਼ੇਵਰ ਡਾਕਟਰ ਹੋ ਤੇ ਆਪਣੇ ਦਰਸ਼ਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ? ਉਹ ਗਰਮੀ ਵੱਧ ਰਹੀ ਹੈ, ਕੀ ਲਾਸਟ ਇਹ ਆਖਰੀ ਸਵਾਲ ਹੈ, ਕੀ ਕਹਿਣਾ ਚਾਹੋਗੇ ਬਸ?
ਦੇਖੋ, ਕਹਿਣਾ ਤਾਂ ਇਹੀ ਚਾਹਾਂਗੇ ਜੀ, ਇੱਕ ਤਾਂ ਧੁੱਪ ਤੋਂ ਬਚਾ ਰੱਖੋ, ਕੱਪੜਾ ਉੱਤੇ ਲੈ ਕੇ ਰੱਖੋ।
ਜੀ
ਦੂਜੀ ਗੱਲ ਇਹ ਹੈ ਵੀ ਪਾਣੀ ਵੱਧ ਪੀਓ।
ਜੀ
ਜਦੋਂ ਪਾਣੀ ਆਪਾਂ ਵੱਧ ਪੀਣਾ, ਸਾਫ਼ ਸੁਥਰਾ ਪਾਣੀ ਪੀਣਾ ਚਾਹੀਦਾ। ਜਿਹੜੇ ਬਜ਼ਾਰੂ ਪਾਣੀ ਨੇ, ਕੋਲਡ ਡਰਿੰਕ ਨੇ, ਇਹਨਾਂ ਤੋਂ ਬਚਾਓ ਰੱਖਣਾ ਚਾਹੀਦਾ। ਸਿੱਧਾ ਨਿੰਬੂ ਪਾਣੀ ਜਾਂ ਪਾਣੀ ਮਤਲਬ ਬਿਨਾਂ ਫਰਿੱਜ ਵਾਲਾ ਨਾਰਮਲ ਜੀ, ਨਾਰਮਲ ਜਾਂ ਠੰਡਾ ਇਹ ਪਾਣੀ ਜ਼ਿਆਦਾ ਪੀਤਾ ਜਾਵੇ ਤੇ ਸੁਬਾਹ ਸ਼ਾਮ ਆਪਦੇ ਜਿਹੜੇ ਕੰਮ ਨੇ ਉਹ ਕੀਤੇ ਜਾਣ। ਧੁੱਪ ਤੋਂ ਥੋੜਾ ਜਿਹਾ ਬਚਾਓ ਰੱਖਿਆ ਜਾਵੇ, ਕਿਉਂਕਿ ਡਾਇਰੈਕਟ ਜਦੋਂ ਕਿਰਨਾਂ ਪੈਂਦੀਆਂ ਨੇ ਤਾਂ ਉਹਦੇ ਨਾਲ ਸਨਸਟ੍ਰੋਕ ਦਾ ਖਤਰਾ ਜਿਹੜਾ ਉਹ ਵੱਧ ਜਾਂਦਾ ਹੈ। ਇਸ ਕਰਕੇ ਹੀ ਬੇਨਤੀ ਕਰਦੇ ਹਾਂ ਵੀ ਪਾਣੀ ਵੱਧ ਪੀਓ, ਧੁੱਪ ਤੋਂ ਬਚਤ ਰੱਖੋ, ਸੁਬਾਹ ਸ਼ਾਮ ਕੰਮ ਕਰੋ ਤੇ ਜਿਹੜੇ ਲਿਕੁਇਡ ਨੇ ਉਹ ਪੀਓ, ਬਜ਼ਾਰੂ ਸਮਾਨ, ਤਲੀਆਂ ਹੋਈਆਂ ਚੀਜ਼ਾਂ, ਇਹਨਾਂ ਤੋਂ ਬਚਤ ਰਹੋ।
ਹਾਂ, ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਦੇ ਵਧੀਆ ਵਿਚਾਰ ਸਾਡੇ ਚੈਨਲ ਰਾਜਾ ਵੜਿੰਗ ਤੇ ਸਾਂਝੇ ਕੀਤੇ ਤੇ ਹੋਰ ਮੁੱਦੇ ਤੇ ਆਪਣੀ ਗੱਲਬਾਤ ਹੋਈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਅੱਜ ਇੱਕ ਦੱਸਿਆ ਕਿ ਰਾਜਾ ਵੜਿੰਗ ਜੋ ਕਿ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਜਿਹੜੇ ਪੁਲਿਸ ਵਾਲਿਆਂ ਦੇ ਉੱਪਰ ਪਰਚਾ ਹੁੰਦਾ ਹੈ ਤਾਂ ਉਹਨਾਂ ਦੀ ਅਸੀਂ ਤਨਖਾਹ ਕੱਟਾਂਗੇ, ਉਹਨਾਂ ਨੂੰ ਕੋਈ ਪੈਸੇ ਨਹੀਂ ਮਿਲਣਗੇ। ਦੇਖਣਾ ਇਹ ਹੈ ਕਿ ਕੀ ਇਹ ਸੱਚ ਹੋਏਗਾ, ਕਿਉਂਕਿ ਸਰਕਾਰ ਹਜੇ ਕਾਂਗਰਸ ਦੀ ਬਣੀ ਨਹੀਂ ਹੈ, ਹਜੇ ਆਪ ਪਾਰਟੀ ਦਾ ਡੇਢ ਸਾਲ ਹੋਰ ਪਿਆ। ਤੇ ਜੇਕਰ ਸਰਕਾਰਾਂ ਵਾਅਦੇ ਤਾਂ ਪਹਿਲਾਂ ਬਹੁਤ ਵੱਡੇ ਵੱਡੇ ਕਰਦੀਆਂ ਨੇ, ਹੋ ਸਕਦਾ ਵੀ ਲੁਧਿਆਣਾ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿਉਂਕਿ ਰਾਜਾ ਵੜਿੰਗ ਨੇ ਹੀ ਰਵਨੀਤ ਬਿੱਟੂ ਨੂੰ ਕਾਂਗਰਸ ਤੋਂ ਸਾਈਡ ਤੇ ਕੀਤਾ ਸੀ। ਹੋ ਸਕਦਾ ਵੀ ਉਹਨਾਂ ਦੇ ਇਲਾਕੇ ਵੀ ਜਾ ਕੇ ਬਿਆਨ ਜਾਣਬੁੱਝ ਕੇ ਦਿੱਤਾ ਹੋਵੇ, ਇੱਕ ਸਿਆਸਤ ਦੇ ਤੌਰ ਤੇ ਵੀ ਦੇਖਿਆ ਜਾਵੇ ਬਿਆਨ ਨੂੰ। ਪਰ ਹੁਣ ਦੇਖਣਾ ਇਹ ਹੈ ਕਿ ਰਾਜਾ ਵੜਿੰਗ ਕੀ ਕਰਨਗੇ ਆਉਣ ਵਾਲੇ ਸਮੇਂ 'ਚ, ਕੀ ਇਹਨਾਂ ਦੀ ਸਰਕਾਰ ਬਣੇਗੀ ਜਾਂ ਨਹੀਂ, ਇਹ ਦੋਸਤੋ ਆਉਣ ਵਾਲਾ ਡੇਢ ਸਾਲ ਬਾਅਦ ਹੀ ਪਤਾ ਲੱਗੇਗਾ। ਤੇ ਇਹ ਦੋਸਤੋ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਫਿਲਹਾਲ ਲਈ ਇਜਾਜ਼ਤ। ਧੰਨਵਾਦ।